ਅਜਨਾਲਾ ਥਾਣੇ ਤੇ ਹਮਲੇ ਦੇ ਮੁੱਖ ਦੋਸ਼ੀ ਭਾਈ Amritpal Singh ਨੂੰ Amritsar ਦੀ ਜੇਲ੍ਹ ਵਿੱਚ ਕੀਤਾ ਜਾ ਰਿਹਾ ਹੈ ਸ਼ਿਫਟ, ਕੀ ਹੈ ਅਸਲ ਮਕਸਦ? ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਹਲਚਲ ਦੀ ਲਹਿਰ ਦੌੜ ਪਈ ਹੈ। ਅਜਨਾਲਾ ਥਾਣੇ ਤੇ ਹੋਏ ਹਮਲੇ ਦੇ ਮੁੱਖ ਦੋਸ਼ੀ Amritpal Singh ਨੂੰ ਅਚਾਨਕ Amritsar ਦੀ ਕੇਂਦਰੀ ਜੇਲ੍ਹ ਵਿੱਚ ਟ੍ਰਾਂਸਫਰ ਕੀਤਾ ਗਿਆ ਹੈ। ਸਥਾਨਕ ਪ੍ਰਸ਼ਾਸਨ ਵੱਲੋਂ ਇਸ ਨੂੰ ਸੁਰੱਖਿਆ ਦੇ ਮੱਦੇਨਜ਼ਰ ਲੈ ਕੇ ਇਹ ਕਦਮ ਚੁੱਕਿਆ ਗਿਆ ਹੈ, ਪਰ ਪਿਛੋਕੜ 'ਚ ਕਈ ਅਣਕਹੇ ਸਵਾਲ ਜਨਮ ਲੈ ਰਹੇ ਨੇ। ਅੰਮ੍ਰਿਤਪਾਲ ਨੂੰ ਰਾਤ ਸਵਾ ਦੋ ਵਜੇ ਕਿਸੇ ਵੀ ਅਧਿਕਾਰਕ ਪ੍ਰੈਸ ਰਿਲੀਜ਼ ਤੋਂ ਬਿਨਾਂ ਭਾਰੀ ਸੁਰੱਖਿਆ 'ਚ Amritsar ਲਿਆਂਦਾ ਗਿਆ। ਪੁਲਿਸ ਕਾਫਲੇ ਦੀ ਕੋਈ ਵੀ ਤਸਵੀਰ ਜਾਂ ਰਸਮੀ ਪੁਸ਼ਟੀ ਸਾਹਮਣੇ ਨਹੀਂ ਆਈ। ਲੋਕ ਕਹਿ ਰਹੇ ਨੇ ਇਹ ਸ਼ਿਫਟ ਨਹੀਂ, ਇੱਕ ਮੂਵ ਹੈ। ਇਸ ਟ੍ਰਾਂਸਫਰ ਤੋਂ ਕੁਝ ਘੰਟੇ ਪਹਿਲਾਂ ਇੱਕ ਆਡੀਓ ਰਿਕਾਰਡਿੰਗ ਲੀਕ ਹੋਈ, ਜਿਸ 'ਚ ਦੋ ਅਣਪਛਾਤੇ ਲੋਕ ਅਜਿਹਾ ਕੁਝ ਚਰਚਾ ਕਰਦੇ ਸੁਣੇ, ਜੇ ਅੰਮ੍ਰਿਤਪਾਲ ਨੇ ਜੇਲ੍ਹ 'ਚ ਮੂੰਹ ਖੋਲ੍ਹਿਆ ਤਾਂ ਸਾਰੇ ਪਰਦੇ ਉੱਠ ਜਾਣਗੇ। ਉਹਨੂੰ ਅਮਰੀਕਾ ਵਾਲਿਆਂ ਨਾਲ ਗੱਲਾਂ ਕਰਦੇ ਵੀ ਵੇਖਿਆ ਗਿਆ। ਇਹ ਰਿਕਾਰਡਿੰਗ ਸਿਆਸੀ ਪਲਾਂ, ਵਿਦੇਸ਼ੀ ਸੰਬੰਧ ਅਤੇ ਅੰਦਰੂਨੀ ਵਿਖਾਵਾਂ ਵੱਲ ਇਸ਼ਾਰਾ ਕਰਦੀ ਹੈ। ਜੰਮੂ ਕਸ਼ਮੀਰ ਦੇ ਸੁਰੱਖਿਆ ਅਧਿਕਾਰੀਆਂ ਦੀ ਮੰਨੀਏ ਤਾਂ ਇਹ ਸ਼ਿਫਟਿੰਗ ਕਿਸੇ ਖਾਸ ਮਕਸਦ ਦੀ ਤਿਆਰੀ ਹੈ। ਕੋਈ ਡੀਲ ਤੈਅ ਹੋ ਰਹੀ ਹੈ, ਜਾਂਚ ਵਧਾਉਣ ਦੀ ਕੋਸ਼ਿਸ਼ ਹੈ ਜਾਂ ਕਿਧਰੇ ਸਾਫ਼ ਕਰਨ ਦੀ। ਅੰਮ੍ਰਿਤਪਾਲ ਦੇ ਪਿੱਛੇ ਖੜ੍ਹੀ ਚੌਥੀ ਤਾਕਤ ਨੂੰ ਰੋਕਣ ਦੀ ਕੋਸ਼ਿਸ਼। ਸੋਸ਼ਲ ਮੀਡੀਆ ਤੇ ਤੂਫਾਨ ਵੱਜ ਰਿਹਾ ਹੈ। ਕਿਸੇ ਨੇ ਕਿਹਾ, ਅਸੀਂ ਤਾਂ ਸੋਚਿਆ ਸੀ ਉਹ ਐਨ ਐਸ ਏ ਹੇਠਾਂ ਕੈਦ ਰਹੇਗਾ, ਇਹ ਤਾਂ ਨਵਾਂ ਚੈਪਟਰ ਲੱਗਦਾ ਹੈ, ਅੱਗੇ ਕੀ ਹੋਵੇਗਾ? ਇਹ ਸ਼ਿਫਟਿੰਗ ਸਿਰਫ ਜੇਲ੍ਹ ਬਦਲਣਾ ਨਹੀਂ, ਇੱਕ ਵੱਡੀ ਖੇਡ ਦੀ ਚਾਲ ਹੋ ਸਕਦੀ ਹੈ। ਕਈ ਸੂਤਰ ਦੱਸ ਰਹੇ ਨੇ ਕਿ ਅੰਮ੍ਰਿਤਪਾਲ ਨੂੰ ਵੱਡੇ ਖੁਲਾਸਿਆਂ ਲਈ ਪੂਰੇ ਤਰੀਕੇ ਨਾਲ ਹੈਂਡਲ ਕਰਨ ਦੀ ਯੋਜਨਾ ਚੱਲ ਰਹੀ ਹੈ। ਅਜੇ ਸਭ ਕੁਝ ਧੁੰਦ ਵਿੱਚ ਹੈ, ਪਰ ਜੇ ਇਹ ਖੇਡ ਸੱਚ ਹੋਈ ਤਾਂ ਪੰਜਾਬ ਨੂੰ ਹਿਲਾਉਣ ਵਾਲੀ ਤੂਫਾਨੀ ਸੱਚਾਈ ਦਾ ਪਰਦਾਫਾਸ਼ ਹੋ ਸਕਦਾ ਹੈ। ਰਹੋ ਤਿਆਰ, ਕਿਉਂਕਿ ਅੱਗੇ ਜੋ ਆਉਣ ਵਾਲਾ ਹੈ ਉਹ ਇਤਿਹਾਸ ਲਿਖੇਗਾ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਉਮੀਦ ਕਰਦਾ ਹਾਂ ਕਿ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ, ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਦਾਂ ਦੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।